ਲੰਬਾ ਚੌੜਾ ਕਾਰੋਬਾਰ ਕਰਨਾ ਹੈ, ਬਹੁਤ ਸਮਾਂ ਚਾਹੀਦਾ ਹੈ। ਲੰਬੀ ਚੌੜੀ ਵਿਦਿਆ ਹਾਸਲ ਕਰਨੀ ਹੈ, ਕਈ ਸਾਲ ਚਾਹੀਦੇ। ਲੰਬੀ ਯਾਤਰਾ ਕਰਨੀ ਹੈ, ਕਾਫੀ ਸਮਾਂ ਚਾਹੀਦਾ ਹੈ। ਪਰਮਾਤਮਾ ਚਾਹੀਦਾ ਸਿਰਫ ਇੱਕ ਦਮ, ਇੱਕ ਦਮ ਦੇ ਚ ਮਿਲਦਾ। ਇਹਨੂੰ ਸਾਈਂ ਬੁੱਲ੍ਹੇ ਸ਼ਾਹ ਨੇ ਤੇ ਇੰਜ ਕਹਿ ਦਿੱਤਾ ਸੀ, ਬੁੱਲ੍ਹਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ, ਇਧਰੋਂ ਲੈਣਾ। ਮਨ ਨੂੰ ਭੂਤਕਾਲ ਦੇ ਚੋਂ ਕੱਢ ਕੇ, ਭਵਿੱਖ ਦੇ ਚੋਂ ਕੱਢ ਕੇ ਵਰਤਮਾਨ ਦੇ ਚ ਲੈਣਾ। ਤੇ ਵਰਤਮਾਨ ਕੇਵਲ ਇੱਕ ਦਮ ਹੈ। ਜੈਸੇ ਮਨ ਵਰਤਮਾਨ ਦੇ ਚ ਆ ਜਾਂਦਾ ਹੈ, ਵਰਤਮਾਨ ਭਗਵਾਨ ਦਾ ਦਵਾਰ ਹੈ, ਤੋ ਮਨ ਹੀ ਜੋਤ ਸਰੂਪ ਹੋ ਜਾਂਦਾ, ਬੂੰਦ ਹੀ ਸਾਗਰ ਹੋ ਜਾਂਦੀ। ਕਿਸ ਤਰ੍ਹਾਂ ਲਿਆਈਏ? ਇੱਕ ਦਮ ਦੇ ਚ ਮੰਤਰ ਪੂਰਾ ਹੋ ਜਾਂਦਾ ਹੈ।